ਬਾਪੂ, ਨਾਲੇ ਆ ਕੀ ਕਰੀ ਜਾਂਦਾ ਸੀ ਤੂੰ? ਭਾਬੀ ਸਾਹਮਣੇ ਹੀ ਬੋਲੀ ਜਾਂਦਾ ਸੀਗਾ।
ਜੇ ਉਸ ਦਿਨ ਨਾ ਰੱਬ ਮੈਨੂੰ ਸਬਰ ਦੀ ਬਜਾਏ ਮੇਰੇ ਪੁੱਤ ਨੂੰ ਸਾਹ ਦੇ ਦਿੰਦਾ ਨਾ, ਤੇ ਮੈਂ ਰੀਤ ਤੋਂ ਕਦੀ ਨਫ਼ਰਤ ਨਹੀਂ ਸੀ ਕਰਨੀ।
ਦੁੱਖ ਬੁੱਢਾ ਕਰ ਦਿੰਦੇ ਨੇ ਬੰਦੇ ਨੂੰ।
ਤੁਸੀਂ ਇੱਥੇ ਖੜੇ ਕਿਹਦੇ ਨਾਲ ਬੋਲੀ ਜਾਂਦੇ ਹੋ?
ਕਿਸੇ ਨਾਲ ਨਹੀਂ। ਤੂੰ ਇੱਥੇ ਕੀ ਕਰਨ ਆਈ ਆ?
ਮੈਂ ਤਾਂ ਤੁਹਾਨੂੰ ਚਾਹ ਫੜਾਉਣ ਆਈ ਸੀਗੀ। ਆ ਲਓ ਚਾਹ ਪੀ ਲਓ, ਆਜੋ।
ਮੈਂ ਉੱਥੇ ਰੱਖ ਦੇ ਬੈੱਡ ਤੇ, ਮੈਂ ਆਪੇ ਆ ਕੇ ਫੜ ਲੈਣੀ ਆ। ਚੱਲ ਜਾ।
ਪਰ ਤੁਸੀਂ ਉਰੇ ਕੀ ਕਰਦੇ ਹੋ ਖੜੇ?
ਮੈਂ ਕਿਹਾ ਨਾ ਜਾ ਤੂੰ। ਅੱਜ ਮੈਂ ਇਹਨੂੰ ਮਾਰ ਹੀ ਦੇਣਾ। ਜਿਵੇਂ ਇਹ ਮੇਰਾ ਪੁੱਤ ਖਾ ਗਈ ਨਾ, ਅੱਜ ਬਸ ਉਵੇਂ ਹੀ ਇਹਦਾ ਕੰਮ ਹੋ ਜੇ।
ਮੰਮੀ, ਕੀ ਹੋ ਗਿਆ? ਚਾਹੀਦਾ ਕੁਛ?
ਨਾਲ ਥੋੜੀ ਮਰਿਆ ਜਾਂਦਾ।
ਏਦਾਂ ਦਾ ਰੱਬ ਮੈਨੂੰ ਮੌਤ ਦੇ ਦਿੰਦਾ, ਏਦਾਂ ਦਾ ਮੇਰੀ ਜ਼ਿੰਦਗੀ ਖਤਮ ਹੋ ਜਾਂਦੀ ਇਹ ਦੁੱਖ ਦੇਖਣ ਨਾਲੋਂ ਤਾਂ।
ਜੇ ਅਮਨ, ਮੈਂ ਵੀ ਹੁਣ ਤੇਰੇ ਵਾਂਗੂ ਰਾਤਾਂ ਨੂੰ ਫਿਰਨ ਲੱਗ ਗਿਆ ਤਾਂ ਘਰ ਦਾ ਕੰਮ ਕੌਣ ਸਾਂਭੂਗਾ?
ਨਹੀਂ ਭੁੱਲਿਆ ਜਾਂਦਾ। ਕੀ ਕਰਾਂ, ਜਿਹੜੀ ਯਾਦ ਆ ਉਹ ਨਹੀਂ ਜਾਂਦੀ।
ਇਹ ਤਾਂ ਅਮਨ ਹੁਣ ਯਾਦਾਂ ਹੀ ਰਹਿ ਗਈਆਂ, ਯਾਦਾਂ ਹੀ ਰਹਿ ਗਈਆਂ ਹੁਣ ਮੇਰੇ ਪੁੱਤ ਦੀਆਂ।
ਪਰ ਕਿਵੇਂ ਭੁਲਾਦਾ, ਮੈਂ ਜਵਾਨ ਪੁੱਤ ਤੋਰਿਆ, ਮੈਂ ਕਿਵੇਂ ਭੁਲਾਵਾਂ ਇਸ ਚੀਜ਼ ਨੂੰ?
ਅਮਨ, ਆਪਣੇ ਆਪ ਨੂੰ ਸਾਂਭ ਤੂੰ।
ਨਹੀਂ ਸਾਂਭਿਆ ਜਾਂਦਾ।
ਇਹ ਤਾਂ ਹੁਣ ਤੈਨੂੰ ਅਮਨ ਆਪਣਾ ਸਮਾਨ ਸਮਝਾਉਣਾ ਪਊਗਾ।
ਨਹੀਂ ਸੰਭਲਿਆ ਜਾਂਦਾ ਆਪਦਾ ਆਪ, ਕਿਵੇਂ ਸਮਝਾ ਲਾ, ਰੱਬ ਨੇ ਕੀਤੀ ਮਾੜੀ ਸਾਡੇ ਨਾਲ।
ਅਮਨ, ਜੇ ਮੈਂ ਵੀ ਤੇਰੇ ਵਰਗੀ ਹਾਲਤ ਕਰ ਲਈ ਆਪਣੀ, ਇਹ ਘਰ ਨੇ ਬਹੁਤ ਪਿੱਛੇ ਚੱਲ ਜਾਣਾ।
ਠੀਕ ਹੈ, ਮੈਂ ਆਪਦੇ ਆਪ ਦੀ ਕੋਸ਼ਿਸ਼ ਕਰਦੀ ਹਾਂ ਪਰ ਨਹੀਂ ਸੰਭਲਿਆ ਜਾਂਦਾ। ਚੱਲ ਪੈ ਜਾਓ ਤੁਸੀਂ ਵੀ।
ਵੀਰਪਾਲ।
ਹਾਂਜੀ ਭਾਬੀ।
ਕੋਈ ਨਾ, ਭਾਂਡੇ ਮੈਂ ਮਾਂਜ ਦੂੰਗੀ, ਰੱਖ ਦੇ।
ਨਾ ਕੋਈ ਗੱਲ ਨਹੀਂ, ਭਾਂਡੇ ਤਾਂ ਮੈਂ ਮਾਂਜ ਦੂੰਗੀ। ਦੱਸੋ ਕੀ ਗੱਲ ਆ? ਨਾਲੇ ਸੋਹਣਾ ਲੱਗਦਾ ਸੂਟ ਆ ਵੀ ਤੁਹਾਡੇ। ਦੂਜਾ ਸੂਟ ਪਾ ਲੈਂਦੇ ਨਾ ਕੋਈ ਕਢਾਈ ਜਿਹੀ ਵਾਲਾ, ਸਿੰਪਲ ਜਗ੍ਹਾ ਤੋਂ ਪਾਇਆ।
ਆ ਨਾ ਗਰਮ ਸੂਟ ਆ, ਨਾਲੇ ਮੰਮੀ ਨੇ ਸਵਾ ਕੇ ਦਿੱਤੇ ਸੀਗੇ, ਕਹਿੰਦੀ ਵੀ ਘਰੇ ਤੂੰ ਇਹੋ ਜਿਹੇ ਪਾ ਲਿਆ ਕਰੀਂ, ਜਦੋਂ ਕਿਤੇ ਤੇਰੇ ਵੀਰੇ ਨਾਲ ਬਾਹਰ ਅੰਦਰ ਘੁੰਮਣ ਜਾਇਆ ਕਰੂੰਗੀ ਉਦੋਂ ਕਢਾਈ ਵਾਲੇ ਪਾ ਲਿਆ ਕਰੂੰ।
ਹਾਂ,
ਆਹਾ, ਕੀਤੀ ਸੀ ਤੂੰ ਮੰਮੀ ਨਾਲ ਗੱਲ?
ਭਾਬੀ, ਮੰਮੀ ਨਾਲ ਗੱਲ ਤਾਂ ਨਹੀਂ ਮੈਂ ਕਰੀ। ਮੈਂ ਤਾਂ ਨਾ ਤੁਹਾਨੂੰ ਐਂ ਕਹਿਣੀ ਆ, ਤੁਸੀਂ ਆਪ ਹੀ ਗੱਲ ਕਰ ਲਓ ਮੰਮੀ ਨਾਲ। ਮੈਂ ਨਾ ਭੁੱਲ ਗਈ ਮੰਮੀ ਨਾਲ ਗੱਲ ਕਰਨੀ।
ਕੁਛ ਬੋਲਦੇ ਤਾਂ ਨਹੀਂ?
ਨਾ, ਕੀ ਬੋਲਣਾ, ਕੁਛ ਨਹੀਂ ਕਹਿੰਦੇ। ਬਸ ਤੁਸੀਂ ਇੱਕ ਵਾਰੀ ਐਂ ਪੁੱਛ ਲਓ ਵੀ ਮੰਮੀ ਮੈਂ ਪਿੰਡ ਜਾਵਾਂ, ਜੇ ਉਹਨਾਂ ਨੇ ਕਹਿਤਾ ਵੀ ਹਾਂ ਵਗ ਜਾ, ਫਿਰ ਤੁਸੀਂ ਵਗ ਜਾਓ, ਨਹੀਂ ਫੇਰ ਜਾ ਆਇਓ ਕਦੇ, ਕੋਈ ਗੱਲ ਨਹੀਂ।
ਚਲ ਠੀਕ ਆ, ਮੈਂ ਕਰਦੀ ਹਾਂ ਗੱਲ।
ਹਾਂ ਕੋਈ ਨਹੀਂ, ਤੁਸੀਂ ਡਰੋ ਨਾ, ਪੁੱਛ ਲਓ। ਹੁਣ ਪਤਾ ਨਹੀਂ ਮੰਮੀ ਇਹਨੂੰ ਕੀ ਕਹੂਗੀ ਵਿਚਾਰੀ ਨੂੰ, ਕਿਤੇ ਕੁਛ ਗਲਤੀ ਨਾ ਬੋਲ ਦੇ। ਚੱਲ ਕੋਈ ਨਹੀਂ, ਦੇਖੀ ਜਾਊਗੀ।
ਮੰਮੀ, ਰੋਟੀ ਖਾ ਲਈ ਤੁਸੀਂ?
ਹਾਂ, ਮੈਂ ਤਾਂ ਖਾ ਲਈ। ਸਨੀ ਨੇ ਰੋਟੀ ਖਾ ਲਈ?
ਮੰਮੀ ਦਾ ਤਾਂ ਰੋਜ਼ ਦਾ ਹੀ ਆ। ਹਾਂਜੀ, ਖਾ ਲਈ।
ਚੱਲ ਵਧੀਆ ਗੱਲ ਆ, ਸਨੀ ਨੇ ਵੀ ਰੋਟੀ ਖਾ ਲਈ।
ਮੰਮੀ, ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ ਬੋਲ, ਕੀ ਗੱਲ ਕਰਨੀ ਹੈ?
ਮੈਂ ਕਹਿੰਦੀ ਸੀ ਮੈਂ 2 ਦਿਨ ਪਿੰਡ ਜਾ ਆਵਾਂ।
ਪਿੰਡ?
ਹੂੰ, ਮੈਂ ਆਪਣੀ ਮਾਂ ਨੂੰ ਮਿਲਣ।
ਠੀਕ ਹੈ, ਕੋਈ ਨਾ, ਤੂੰ ਜਾ ਆ।
ਠੀਕ ਆ ਮੰਮੀ, ਹੁਣੇ ਵਗ ਜਾ?
ਹਾਂ, ਹੁਣੀ ਵਗ ਜਾ।
ਚਲੋ ਮੰਮੀ, ਇੰਨੇ ਨਾਲ ਨਾ 4 ਦਿਨ ਮੈਨੂੰ ਵੀ ਖੁਸ਼ੀ ਮਿਲ ਜੂਗੀ। ਮੈਂ ਆਪਣੇ ਪਿੰਡ ਜਾਊਂਗੀ, ਹੱਸੂੰਗੀ ਖੇਡੂੰਗੀ ਤਾਂ ਮਨ ਹੋਰ ਹੋ ਜੂਗਾ। ਜਿਸ ਦਿਨ ਦੀ ਇੱਥੇ ਆਈ ਹਾਂ, ਕੱਲੀਆਂ ਟੈਨਸ਼ਨਾਂ ਹੀ ਨੇ।
ਖੁਸ਼ੀ? ਤੂੰ ਖੁਸ਼ ਹੋਏਂਗੀ ਜਾ ਕੇ?
ਹਾਂਜੀ ਮੰਮੀ।
ਚੱਲ ਤੂੰ ਵਗ ਜਾ ਫਿਰ, ਤੇਰੀ ਬੱਸ ਨਾ ਲੰਘ ਜੇ ਫਿਰ।
ਹਾਂ ਠੀਕ ਆ ਮੰਮੀ, ਮੈਂ ਜਾਂਦੀ ਹਾਂ।
ਹਾਂ, ਤੂੰ ਐਂ ਵਗ ਜਾ, ਤਿਆਰ ਨਾ ਹੋਈ, ਬੱਸ ਲੰਘ ਜੂ ਨਹੀਂ ਤਾਂ।
ਠੀਕ ਹੈ।
ਤੂੰ ਜਾਏਂਗੀ?
ਚੱਲ 2 ਦਿਨ ਲਾ ਆਉਂਗੀ। ਮੰਮੀ, ਕੀ ਹੋਇਆ ਤੁਹਾਨੂੰ?
ਕਿੱਧਰ ਚੱਲੀ ਐ ਤੂੰ?
ਤੁਹਾਡੇ ਤੋਂ ਪੁੱਛ ਕੇ ਤਾਂ ਚੱਲੇ ਸੀ, ਤੁਸੀਂ ਆਪ ਹੀ ਤਾਂ ਕਿਹਾ ਸੀਗਾ ਵੀ ਤੂੰ 2 ਦਿਨ ਪਿੰਡ ਲਾਇਆ।
ਹਾਂ, ਤੂੰ ਖੁਸ਼ੀਆਂ ਭਾਲਦੀਆਂ ਮੇਰੇ ਮੁੰਡੇ ਨੂੰ ਮੰਜੇ ਤੇ ਪਾ ਕੇ, ਤੇ ਤੂੰ ਹੁਣ ਖੁਸ਼ੀਆਂ ਦੇਖਣ ਚੱਲੀ ਆਂ ਆਪਦੀਆਂ?
ਮੰਮੀ, ਮੈਂ ਸਨੀ ਨੂੰ ਕੀ ਕੀਤਾ? ਉਹ ਤਾਂ ਠੀਕ ਹੋ ਕੇ ਘਰੇ ਆ ਜਾਣਗੇ। ਨਾਲੇ ਤੁਸੀਂ ਐਵੇਂ ਕਾਹਤੋਂ ਬਿਹੇਵ ਕਰਦੇ ਹੋ ਮੇਰੇ ਨਾਲ?
ਅੱਛਾ, ਸਨੀ ਨੂੰ ਤੂੰ ਕੁਛ ਨਹੀਂ ਕੀਤਾ, ਸਨੀ ਤੈਨੂੰ ਹੀ ਵਿਆਹੁਣ ਚੱਲਿਆ ਸੀ। ਅੱਜ ਜੋ ਕੁਛ ਵੀ ਹੈ ਨਾ ਸਨੀ, ਤੇਰੀ ਬਦੌਲਤ ਹੈ, ਠੀਕ ਹੈ?
ਮੰਮੀ, ਤੁਸੀਂ ਬੋਲੀ ਕੀ ਜਾਂਦੇ ਆ? ਇਹ ਤਾਂ ਕਿਸਮਤ ਦੀ ਖੇਡ ਆ। ਹਜੇ ਤੱਕ ਤੁਸੀਂ ਮੈਨੂੰ ਸਨੀ ਨਾਲ ਮਿਲਾਇਆ ਵੀ ਨਹੀਂ। ਮੈਂ ਫਿਰ ਵੀ ਤੁਹਾਡੇ ਘਰੇ ਦੇਖ ਲਓ ਕਿੱਡੇ ਸਬਰ ਨਾਲ ਬੈਠੀ ਆ। ਬਸ ਮੈਨੂੰ 2 ਦਿਨ ਮੇਰੇ ਪਿੰਡ ਲਾ ਆਉਣ ਦਿਓ ਪਲੀਜ਼। ਮੰਮੀ, ਮੈਨੂੰ ਛੱਡ ਦਿਓ, 2 ਦਿਨ ਜਾ ਆਉਣ ਦਿਓ।
2 ਦਿਨ? ਤੈਨੂੰ ਤਾਂ ਮੈਂ ਇੱਕ ਦਿਨ ਵੀ ਨਾ ਜਾਣ ਦੇਵਾਂ। ਤੂੰ ਅੰਦਰ ਆ, ਬਾਕੀ ਤਾਂ ਤੇਰੇ ਨਾਲ ਮੈਂ ਅੰਦਰ ਜਾ ਕੇ ਗੱਲ ਕਰੂੰ।
ਮੰਮੀ, ਕੀ ਕਰਨਾ ਤੁਸੀਂ? ਮੰਮੀ ਨਾ, ਮੰਮੀ,
ਚੱਲ ਚੱਲ, ਤੂੰ ਅੰਦਰ ਚੱਲ।
ਮੰਮੀ,
ਤੂੰ ਕਿਵੇਂ ਵਗ ਜਾਏਂਗੀ ਆਪਦੇ ਪੇਕੇ ਹੈ?
ਮੰਮੀ ਛੱਡ ਦੋ, ਮੈਂ ਨਹੀਂ ਜਾਂਦੀ ਮੰਮੀ।
ਬਾਪੂ, ਕੀ ਹੋ ਗਿਆ? ਮੰਮੀ, ਮੰਮੀ, ਬਾਹਰ ਖੋਲੋ। ਮੰਮੀ, ਖੋਲ ਦੋ। ਮੰਮੀ,
ਤੈਨੂੰ ਕੌਣ ਬਚਾਊਗਾ?
ਮੰਮੀ ਛੱਡ ਦੋ, ਮੰਮੀ ਨਾ, ਮੇਰੀ ਕੋਈ ਗਲਤੀ ਨਹੀਂ।
ਇਹ ਕੀ ਕਰਨ ਲੱਗੀ ਹੈ ਤੂੰ?
ਮੰਮੀ,
ਇਸ ਘਰ ਦੀ ਨੂੰਹ ਆਂਗੀ।
ਮੰਮੀ, ਇੱਧਰ ਹੋਵੋ। ਭਾਬੀ, ਕਿਵੇਂ ਆ?
ਇਹਨੂੰ ਮੈਂ ਛੱਡਦੀ ਨਹੀਂ।
ਠੀਕ ਆ ਭਾਬੀ?
ਠੀਕ ਹੈ ਪੁੱਤ ਤੂੰ?
ਮੰਮੀ, ਤੁਸੀਂ ਆ ਕੀ ਕਰੀ ਜਾਂਦੇ ਹੋ? ਭਾਬੀ ਨੂੰ ਕਿਉਂ ਕੁੱਟੀ ਜਾਂਦੇ ਹੋ?
ਤੇਰਾ ਦਿਮਾਗ ਸਹੀ ਆ?
ਨਾ ਭਾਬੀ, ਆ ਜਾ, ਮੈਂ ਤੁਹਾਨੂੰ ਪਾਣੀ ਪੂਣੀ ਪਿਉਣੀ। ਭਾਬੀ, ਆ ਜਾ।
ਪੁੱਤ, ਪਾਣੀ ਲਿਆ ਕੇ ਦੇ।
ਆ ਉੱਥੇ ਹੀ ਲੈ ਜਾਣੀ ਇਹਨੂੰ ਮੈਂ।
ਬਾਪੂ, ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਮੇਰੇ ਘਰੇ ਛੱਡਿਓ।
ਭੇਜਾਂ?
ਬਾਪੂ, ਮੈਨੂੰ ਮੇਰੇ ਘਰੇ ਛੱਡਿਓ।
ਮੰਮੀ, ਚੁੱਪ ਕਰ ਜਾਓ ਨਾ, ਰੱਬ ਦਾ ਵਾਸਤਾ।
ਤੈਨੂੰ ਕਿੰਨੇ ਵਾਰ ਸਮਝਾਇਆ ਮੈਂ?
ਭਾਬੀ, ਆ ਜਾਓ, ਖੜੇ ਹੋ।
ਤੇਰੀ ਅਕਲ ਟਿਕਾਣੇ ਲਿਆਉਣੀ ਪਊਗੀ। ਆ ਜਾ ਪੁੱਤ।
ਅਕਲ ਤਾਂ ਮੈਨੂੰ ਇਹਦੀ ਟਿਕਾਣੇ ਲਿਆਉਣੀ ਪੈਣੀ।
ਨਾ ਤੂੰ ਪਾਗਲ ਆ? ਕੀ ਕਰਨ ਲੱਗੀ ਸੀ ਤੂੰ?
ਮੈਂ ਕੀ ਕਰਦੀ ਸੀ? ਮੈਂ ਇਹਨੂੰ ਆਪਣੇ ਮੁੰਡੇ ਕੋਲੇ ਪਹੁੰਚਾਉਂਦੀ ਸੀ, ਹੋਰ ਇਹ ਕੀ ਕਰਨਾ ਸੀ ਇਹਦਾ ਮੈਂ?
ਹੋਰ ਕੀ ਕਰਨਾ ਸੀ? ਤੂੰ ਆਪਣਾ ਦਿਮਾਗ ਟਿਕਾਣੇ ਰੱਖਿਆ ਕਰ।
ਮੇਰਾ ਤਾਂ ਦਿਮਾਗ ਟਿਕਾਣੇ ਹੀ ਆ। ਇਹਦਾ ਤਾਂ ਮੇਰੇ ਮੁੰਡੇ ਨਾਲ ਪਿਆਰ ਸੀ, ਫਿਰ ਇਹ ਇੱਥੇ ਕੀ ਕਰਦੀ ਆ? ਇਹ ਵੀ ਉਹਦੇ ਕੋਲੇ ਹੀ ਜਾਵੇ।
ਇਸ ਘਰ ਦੀ ਨੂੰਹ ਆਂਗੀ।
ਇਸ ਘਰ ਦੀ ਨੂੰਹ ਨਹੀਂ ਆ, ਇਹਨੇ ਇਸ ਘਰ ਨੂੰ ਬਰਬਾਦ ਕੀਤਾ ਤੇ ਹੁਣ ਇਹਦੀ ਵਾਰੀ ਆ ਬਰਬਾਦ ਹੋਣ ਦੀ। ਮੈਂ ਇਹਨੂੰ ਮਾਰ ਕੇ ਆਪਣੇ ਮੁੰਡੇ ਕੋਲੇ ਪਹੁੰਚਾਉਂਗੀ ਤੇ ਉੱਥੇ ਇਹ ਉਹਨੂੰ ਪਿਆਰ ਕਰੂਗੀ ਫਿਰ।
ਪਿਆਰ ਕਰੂਗੀ। ਚੱਲ ਮੈਂ ਤਾਂ ਨੂੰਹ ਰਾਣੀ ਨੂੰ ਦੇਖਦਾ ਜਾ ਕੇ।
ਹਾਂ, ਤੂੰ ਤਾਂ ਨੂੰਹ ਰਾਣੀ ਨੂੰ ਦੇਖ, ਪਰ ਨੂੰਹ ਰਾਣੀ ਨੂੰ ਤਾਂ ਹੁਣ ਮੈਂ ਦੇਖੂੰਗੀ ਉਹਦਾ ਕੀ ਕਰਨਾ। ਜਾਊਗੀ ਤਾਂ ਉਹ ਸਨੀ ਕੋਲੇ, ਕਿਉਂਕਿ ਇੱਥੇ ਮੈਂ ਉਹ ਤੋਂ ਕੀ ਕਰਾਉਣਾ, ਇੱਥੇ ਤਾਂ ਮੈਂ ਹੈਗੀ ਆ। ਉੱਥੇ ਉਹਨੂੰ ਜਵਾ ਕੇ ਰੋਟੀ ਪਾਣੀ ਵੀ ਤਾਂ ਖਵਾਉਣਾ, ਪੁੱਤ ਮੇਰਾ ਭੁੱਖਾ ਬੈਠਾ ਹੋਊਗਾ। ਹੁਣ ਇਹਦੀ ਤਿਆਰੀ ਕਰਦੀ ਆ ਮੈਂ ਜਾਣ ਦੀ। ਮੇਰੇ ਪੁੱਤ ਦਾ ਤਾਂ ਨਾ ਇਕੱਲੇ ਦਾ ਜੀ ਨਹੀਂ ਲੱਗ ਰਿਹਾ, ਉਹ ਤਾਂ ਸਾਰਾ ਦਿਨ ਰੀਤ ਰੀਤ ਐਂ ਹੀ ਕਰਦਾ ਰਹਿੰਦਾ ਸੀ। ਸਨੀ, ਤੂੰ ਟੈਨਸ਼ਨ ਨਾ ਲੈ, ਬਸ 2 ਦਿਨ, ਤੂੰ 2 ਕੁ ਦਿਨ ਜੀ ਲਾ ਲਾ, ਬਸ ਰੀਤ ਦੀ ਤਿਆਰੀ ਹੈ, ਪਾਤਾ ਚੂੜਾ ਉਹਨੂੰ ਤਾਂ, ਉਹ ਤਾਂ ਤੇਰੇ ਕੋਲ ਹੀ ਆਊਗੀ। ਤੂੰ ਟੈਨਸ਼ਨ ਨਾ ਲਈ, ਨਾਲੇ ਨਾ ਆਪਦਾ ਧਿਆਨ ਰੱਖੀ। ਬਸ ਪੁੱਤ 2 ਦਿਨ ਔਖਾ ਸੌਖਾ ਹੋਰ ਬਸ।
ਭਾਬੀ, ਚੁੱਪ ਕਰੋ, ਰੋਵੋ ਨਾ। ਨਾਲੇ ਤੁਸੀਂ ਮੈਨੂੰ ਲੱਗਦਾ ਮੰਮੀ ਤੋਂ ਪੁੱਛਿਆ ਨਹੀਂ ਸੀਗਾ ਜਾਣ ਵੇਲੇ।
ਪੁੱਛਿਆ ਸੀ ਵੀਰਪਾਲ, ਮੰਮੀ ਨੇ ਤਾਂ ਮੈਨੂੰ ਆਪ ਕਿਹਾ ਸੀ ਵੀ ਕੋਈ ਨਾ ਤੂੰ ਲਾਇਆ 2 ਦਿਨ, ਤੇਰਾ ਜੀ ਲੱਗ ਜੂਗਾ।
ਵੀਰਪਾਲ, ਮੈਨੂੰ ਮੰਮੀ ਤੋਂ ਆਹ ਉਮੀਦ ਨਹੀਂ ਸੀ। ਮੈਂ ਤਾਂ ਮੰਮੀ ਤੇ ਇੰਨਾ ਤਰਸ ਕਰਦੀ ਹੁੰਦੀ ਸੀ। ਮੰਮੀ ਨੇ ਸੱਚੀ ਅੱਜ ਬਹੁਤ ਬੁਰਾ ਕੀਤਾ ਮੇਰੇ ਨਾਲ। ਮੈਨੂੰ ਮੇਰੇ ਪਿੰਡ ਛੱਡਿਓ, ਮੇਰੇ ਕੋਲ ਤਾਂ ਸਨੀ ਵੀ ਨਹੀਂ ਹੈਗਾ।
ਭਾਬੀ, ਕੋਈ ਨਹੀਂ, ਛੱਡ ਆਵਾਂਗੇ। ਉਹ ਨਾ ਮੰਮੀ ਦਾ ਬਲੱਡ ਵੱਧ ਗਿਆ ਹੋਣਾਗਾ, ਮੰਮੀ ਨੂੰ ਗੁੱਸੇ 'ਚ ਪਤਾ ਨਹੀਂ ਲੱਗਦਾ।
ਨਾ ਵੀਰਪਾਲ, ਐਵੇਂ ਤਾਂ ਮੰਮੀ ਕਦੇ ਮੈਨੂੰ ਮਾਰ ਦੂਗੀ ਜਾਨ ਤੋਂ।
ਨਾ ਨਾ ਭਾਬੀ, ਐਸੀ ਹੈਗੇ ਆ, ਐਂ ਕਿਵੇਂ ਮਾਰ ਦੂਗੀ? ਨਾਲੇ ਦੇਖਿਓ, ਜਦੋਂ ਉਹ ਠੀਕ ਹੋ ਗਈ ਨਾ, ਉਹ ਤੁਹਾਡੇ ਤੋਂ ਮਾਫੀ ਮੰਗੂਗੀ। ਮੰਮੀ ਨੂੰ ਨਾ ਕੁਛ ਨਹੀਂ ਪਤਾ ਲੱਗਦਾ, ਪਤਾ ਨਹੀਂ ਕਿਉਂ ਉਹਦਾ ਬਲੱਡ ਵੱਧ ਜਾਂਦਾ ਗਾ।
ਕੋਈ ਨਾ ਪੁੱਤ, ਜਿਹੜਾ ਕੁਛ ਅੱਜ ਤੇਰੇ ਨਾਲ ਹੋਇਆ, ਮੈਂ ਤੇਥੋਂ ਮਾਫੀ ਮੰਗਦਾ ਗਾ।
ਭਾਬੀ, ਅਸੀਂ ਮਾਫੀ ਮੰਗਦੇ
ਨਾ ਨਾ ਬਾਪੂ, ਤੁਸੀਂ ਨਾ ਮਾਫੀ ਮੰਗੋ।
ਭਾਬੀ।
ਤੇਰੀ ਪੁੱਤ ਮਾਂ ਦਾ ਤਾਂ ਦਿਮਾਗ ਥੋੜਾ ਜਿਹਾ ਤੈਨੂੰ
ਥੋੜਾ ਜਿਹਾ ਅਪਸੈਟ ਆ, ਬਾਕੀ ਉਹਨਾਂ ਦੀ ਦਵਾਈ ਚੱਲੀ ਜਾਂਦੀ ਆ। ਭਾਬੀ, ਇੱਕ ਗੱਲ ਹੋਰ, ਭੈਣ ਬਣ ਕੇ ਨਾ ਕਿਸੇ ਨੂੰ ਨਾ ਦੱਸੀ, ਦੇਖ ਲੈ ਮਿੰਨਤ ਵਾਲੀ ਗੱਲ ਹੀ ਆ। ਚੰਗਾ ਭਾਬੀ, ਨਾਲੇ ਜੇ ਤੂੰ ਵਗ ਗਈ ਨਾ, ਮੇਰਾ ਤਾਂ ਜਮਾਂ ਹੀ ਜੀ ਨਹੀਂ ਲੱਗਣਾ। ਤੈਨੂੰ ਪਤਾ ਹੁਣ ਆਪਣਾ ਕਿੰਨਾ ਪਿਆਰ ਆ ਹਨਾ। ਭਾਬੀ ਬਣ ਕੇ ਪਹਿਲਾਂ ਦੱਸੀ ਨਾ ਚੰਗਾ ਆਪਦੇ ਪਿੰਡ ਕਿਸੇ ਨੂੰ।
ਨਾਲੇ ਪੁੱਤ ਮੈਂ ਵੀ ਬਿਮਾਰ ਜਿਹਾ ਰਹਿਣਾ ਗਾ ਘਰੇ, ਫਿਰ ਕੰਮ ਧੰਦਾ ਵੀ।
ਕੋਈ ਨਹੀਂ, ਅੱਗੇ ਤੋਂ ਮੈਂ ਮੰਮੀ ਨੂੰ ਸਮਝਾ ਦੂੰਗੀ, ਮੈਂ ਨਿਗਾਹ ਰੱਖਿਆ ਕਰੂੰਗੀ। ਤੁਹਾਨੂੰ ਨਾ ਹੁਣ ਇੱਥੇ ਕੋਈ ਕੁਛ ਨਹੀਂ ਕਹਿੰਦਾ, ਮੈਂ ਹੈਗੀ ਆ ਨਾ, ਤੁਸੀਂ ਡਰੋ ਨਾ। ਚੰਗਾ ਭਾਬੀ, ਭੈਣ ਬਣ ਕੇ ਨਾ ਦੱਸੀ ਨਾ।
ਦੇਖ ਵੀਰਪਾਲ, ਤੇਰੇ ਕਹੇ ਤੇ ਮੈਂ ਮੰਮੀ ਨੂੰ ਇੱਕ ਵਾਰੀ ਮਾਫ ਕਰ ਦੂੰਗੀ ਤੇ ਆਪਣੇ ਘਰੇ ਕੁਛ ਨਹੀਂ ਦੱਸੂੰਗੀ। ਅੱਗੇ ਤੋਂ ਜੇ ਮੇਰੇ ਨਾਲ ਕੁਛ ਐਵੇਂ ਦਾ ਹੋਇਆ ਨਾ, ਮੈਂ ਉਰੇ ਇੱਕ ਮਿੰਟ ਵੀ ਨਹੀਂ ਰਹਿਣਾ ਬਾਪੂ।
ਨਹੀਂ ਭਾਬੀ, ਕੁਛ ਨਹੀਂ ਹੁੰਦਾ, ਅਸੀਂ
ਨਹੀਂ ਪੁੱਤ ਨਹੀਂ।
ਤੁਸੀਂ ਵਾਅਦਾ ਕਰੋ ਵੀ ਤੁਸੀਂ ਮੈਨੂੰ ਆਪ ਛੱਡ ਕੇ ਆਉਂਗੇ।
ਹੈਗੇ ਆ ਨਾ। ਹਾਂ, ਅਸੀਂ ਛੱਡ ਆਵਾਂਗੇ।
ਹਾਂ ਪੁੱਤ, ਮੈਂ ਵਾਅਦਾ ਕਰਦਾ, ਮੈਂ ਤੈਨੂੰ ਆਪ ਛੱਡ ਕੇ ਆਊਂ।
ਪਹਿਲੀ ਗੱਲ ਤਾਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੁੰਦੀ। ਕੋਈ ਨਹੀਂ, ਮੈਂ ਮੰਮੀ ਨੂੰ ਸਮਝਾਉਂਗੀ। ਤੁਸੀਂ ਦੇਖੋ, ਮੰਮੀ ਨਾ ਹੀ ਕਹੂਗੀ ਵੀ ਮੈਨੂੰ ਗੁੱਸੇ 'ਚ ਪਤਾ ਨਹੀਂ ਲੱਗਿਆ। ਭਾਬੀ, ਜਦੋਂ ਉਹਨੂੰ ਗੁੱਸਾ ਆ ਜਾਂਦਾ ਨਾ ਮੰਮੀ ਨੂੰ, ਮੈਨੂੰ ਵੀ ਬਹੁਤ ਕੁੱਟਦੀ ਹੁੰਦੀ ਆ। ਐ ਨਹੀਂ ਪਤਾ ਮੇਰੇ ਭੁਲੇਖੇ ਨਾਲ ਹੀ ਤੁਹਾਨੂੰ ਕੁੱਟਤਾ ਹੋਵੇ ਨਾ। ਬਾਕੀ ਮੈਂ ਸਮਝਾਉਂਗੀ ਮੰਮੀ ਨੂੰ। ਚੰਗਾ ਭਾਬੀ, ਉਹ ਗੁੱਸਾ ਨਾ ਕਰੀ ਚੰਗਾ ਉਹਦੀ ਗੱਲ ਦਾ।
ਕੋਈ ਨਾ ਵੀਰਪਾਲ, ਮੈਂ ਕੰਮ ਕਰ ਲਾਂ।
ਕੋਈ ਨਹੀਂ, ਕੰਮ ਮੈਂ ਆਪੇ ਕਰ ਲੂੰਗੀ, ਤੂੰ ਰੈਸਟ ਕਰ।
ਜਾਂ ਪੁੱਤ ਪਾਣੀ ਲਿਆ ਦੇ।
ਹਾਂ, ਮੈਂ ਪਾਣੀ ਲਿਆ ਕੇ ਦਿੰਦੀ ਹਾਂ।
ਨਾ ਬਸ, ਮੈਂ ਪਾਣੀ ਨਹੀਂ ਪੀਣਾ।
ਲਿਆਉਣੀ ਆ ਮੈਂ।
ਇਹ ਤਾਂ ਸੁੱਤੀ ਪਈ ਐ, ਉਹ ਉੱਠ ਕੇ ਬਾਹਰ ਚਲੇਗੀ। ਅੱਜ ਮੌਕਾ ਵਧੀਆ, ਹੁਣ ਕਰਦੀ ਆ ਮੈਂ ਆਪਦਾ ਕੰਮ।
ਮੈਨੂੰ ਐਂ ਕਿਉਂ ਲੱਗਿਆ ਜਿਵੇਂ ਇੱਥੇ ਕੋਈ ਹੁੰਦਾ? ਵੈਸੇ ਨੀਂਦ 'ਚ ਭੁਲੇਖਾ ਪਿਆ ਹੋਣਾ। ਨਾਲੇ ਕੌਣ ਹੋਊਗਾ? ਬਾਪੂ ਜੀ ਵੀ ਸੁੱਤੇ ਪਏ ਆ, ਵੀਰਪਾਲ ਤਾਂ ਮੇਰੇ ਨਾਲ ਹੀ ਸੁੱਤੀ ਪਈ ਸੀ, ਮੰਮੀ ਵੀ ਸੁੱਤੇ ਪਏ ਨੇ। ਚੱਲ ਐਂ ਕਰਦੀ ਹਾਂ, ਚਾਹ ਫੜਾ ਦਿੰਦੀ ਸਾਰਿਆਂ ਨੂੰ। ਮੰਮੀ, ਕੀ ਹੋਇਆ ਤੁਹਾਨੂੰ? ਆ ਕੀ ਕਰ ਰਹੇ ਹੋ?
ਕੀ ਹੋਇਆ ਤਾਂ ਤੈਨੂੰ ਮੈਂ ਦੱਸੂਗੀ ਕੀ ਹੋਇਆ।
ਮੰਮੀ, ਤੁਸੀਂ ਮਾਰਨਾ ਮੈਨੂੰ?
ਹੋਰ ਮੈਂ ਤੇਰਾ ਚਾਰ ਪਾਣਾ ਰੱਖ ਕੇ ਇੱਥੇ ਹੈਂ?
ਮੰਮੀ, ਸ਼ਾਂਤ ਹੋ ਜਾਓ। ਮੈਂ ਮੰਨਦੀ ਵੀ ਤੁਸੀਂ ਟੈਨਸ਼ਨ 'ਚ ਹੋ, ਪਰ ਇਹਦਾ ਮਤਲਬ ਇਹ ਥੋੜੀ ਵੀ ਤੁਸੀਂ ਮੈਨੂੰ ਤੇਲ ਪਾ ਕੇ ਫੂਕ ਦੋਗੇ ਇੱਥੇ। ਮੰਮੀ, ਗੈਸ ਆ ਤੇ ਸਿਲੰਡਰ ਨੂੰ ਅੱਗ ਲੱਗ ਜੂਗੀ।
ਤੂੰ ਤਾਂ ਤੈਨੂੰ ਤਾਂ ਮੈਂ ਛੱਡਦੀ ਨਹੀਂ, ਤੈਨੂੰ ਤਾਂ ਮੈਂ ਹੁਣ ਛੱਡਦੀ ਨਹੀਂ।
ਮੈਂ ਕੀ ਮਾੜਾ ਕੀਤਾ ਤੁਹਾਡਾ ਇਹ ਜਿਹਾ?
ਤੂੰ ਮਾੜਾ, ਤੂੰ ਚੰਗਾ ਵੀ ਕੀ ਕੀਤਾ ਇਹ ਤਾਂ ਦੱਸ ਦੇ ਮੈਨੂੰ।
ਚਲੋ ਠੀਕ ਆ, ਮੈਂ ਨਹੀਂ ਚੰਗਾ ਕੀਤਾ ਨਾ, ਛੱਡ ਦੋ ਮੈਨੂੰ, ਮੈਂ ਆਪਣੇ ਘਰੇ ਚਲੇ ਜਾਨੀ ਆ, ਮੈਂ ਰਹਿਣਾ ਹੀ ਨਹੀਂਗਾ ਉੱਥੇ।
ਜਾ, ਤੂੰ ਕਿਵੇਂ ਜਾਏਂਗੀ? ਜਿਹੜਾ ਤੂੰ ਪੈਰ ਪੱਟੇਂਗੀ ਨਾ, ਉਹਨੂੰ ਮੈਂ ਵੱਢ ਦੂੰਗੀ ਵੱਢ, ਤੇ ਜਿਹੜਾ ਤੂੰ ਹੱਥ ਚੱਕੇਂਗੀ ਤਾਹਾਂ ਨੂੰ, ਉਹਨੂੰ ਮੈਂ ਕੱਟ ਦੂੰਗੀ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਤੁਸੀਂ ਮੇਰੇ ਨਾਲ ਇਹੋ ਜਿਹਾ ਕੁਛ ਕਾਹਤੋਂ ਕਰਦੇ ਆ। ਆ ਫੜਾਓ ਮੈਨੂੰ, ਜਾ ਕੇ ਨਾ ਤੁਸੀਂ ਸੌ ਜਾਓ, ਮੈਂ ਚਾਹ ਲੈ ਕੇ ਆਉਣੀ ਆ।
ਸੌਂ ਜਾ? ਕਿਵੇਂ ਸੌਂ ਜਾ ਮੈਂ? ਮੇਰੀਆਂ ਨੀਂਦਾਂ ਤਾਂ ਤੂੰ ਉਡਾਤੀਆਂ, ਸਾਰੀ ਸਾਰੀ ਰਾਤ ਮੈਂ ਬਹਿ ਕੇ ਕੱਢਦੀ ਆ।
ਕੱਲ ਕੀ ਕੱਲ ਮੰਮੀ ਤੁਸੀਂ ਇੰਨਾ ਕੁਛ ਕੀਤਾ, ਮੈਨੂੰ ਅੰਦਰ ਲਾ ਕੇ ਕੁੰਡਾ ਤੁਸੀਂ ਇੰਨਾ ਕੁੱਟਿਆ, ਤੇ ਉਦੋਂ ਤਾਂ ਤੁਸੀਂ ਕਹਿੰਦੇ ਸੀ ਵੀ ਹੁਣ ਨਹੀਂ ਕਦੇ ਇਹੋ ਜਿਹਾ ਕੁਛ ਕਰਦੇ, ਅੱਜ ਫੇਰ ਤੁਸੀਂ ਉਹੀ ਕਰਨ ਲੱਗ ਗਏ। ਤੁਹਾਨੂੰ ਮਿਲਦਾ ਕੀ ਇਹੋ ਜਿਹਾ ਕੁਛ ਕਰਕੇ?
ਮਿਲਦਾ ਮੈਨੂੰ ਸਕੂਨ ਮਿਲਦਾ ਜਦੋਂ ਤੂੰ ਚੀਕਾਂ ਮਾਰਦੀ ਨਾ, ਤੇਰੀਆਂ ਚੀਕਾਂ ਮੈਨੂੰ ਸ਼ਾਂਤੀ ਦਿੰਦੀਆਂ ਨੇ।
ਪਰ ਮੰਮੀ ਕਾਹਤੋਂ? ਮੈਂ ਤੁਹਾਡਾ ਵਿਗਾੜਿਆ ਵੀ ਤਾਂ ਹੋਊਗਾ ਕੁਛ, ਕੀ ਕਰਿਆ ਮੈਂ?
ਤੂੰ ਚੰਗਾ ਵੀ ਕੀ ਕੀਤਾ ਅੱਜ ਤੱਕ? ਜਿਸ ਦਿਨ ਦੀ ਤੂੰ ਆਈ ਐ, ਤੂੰ ਤਾਂ ਸਾਨੂੰ ਬਰਬਾਦ ਕਰਤਾ।
ਬਸ ਠੀਕ ਆ ਮੰਮੀ, ਮੈਂ ਤੁਹਾਨੂੰ ਬਰਬਾਦ ਕਰਤਾ ਨਾ, ਮੈਂ ਮੇਰੇ ਘਰੇ ਫੋਨ ਕਰ ਦਿੰਦੀ ਹਾਂ, ਮੇਰੀ ਮਾਂ ਆ ਕੇ ਮੈਨੂੰ ਲੈ ਜੂਗੀ, ਤੁਸੀਂ ਖੁਸ਼ ਰਹੋ।
ਤੂੰ ਫੋਨ ਕਰ, ਤੂੰ ਫੋਨ ਕਰ, ਉਸ ਤੋਂ ਬਾਅਦ ਤੈਨੂੰ ਮੈਂ ਦੱਸੂੰਗੀ। ਹੁਣ ਤਾਂ ਤੂੰ ਬਚ ਗਈ, ਮੁੜ ਕੇ ਤੂੰ ਬਚਦੀ ਨਹੀਂ।
ਕੀ ਮਤਲਬ? ਮੰਮੀ ਤੁਸੀਂ ਚਾਹੁੰਦੇ ਕੀ ਆ?
ਉਹ ਤਾਂ ਤੈਨੂੰ ਲੱਗ ਜੂ ਪਤਾ ਕਿ ਮੈਂ ਚਾਹੁੰਦੀ ਕੀ ਆ।
ਜੇ ਮੈਂ ਹੁਣ ਨਾ ਤਾਂ ਮੈਂ ਤੁਹਾਨੂੰ ਕੁਝ ਬੋਲ ਸਕਦੀ ਹਾਂ, ਨਾ ਹੀ ਮੈਂ ਤੁਹਾਡੇ ਤੇ ਹੱਥ ਚੱਕ ਸਕਦੀ ਹਾਂ। ਮੇਰੇ ਤਾਂ ਸਾਰੇ ਪਾਸੇ ਹੱਥ ਬੰਨੇ ਹੋਏ ਆ। ਆ ਤੁਹਾਨੂੰ ਰੱਬ ਦਾ ਵਾਸਤਾ, ਇਹੋ ਜਿਹਾ ਕੁਛ ਨਾ ਕਰੋ। ਕਈ ਵਾਰੀ ਬੰਦੇ ਦੀ ਜਾਨ ਵੀ ਚਲੇ ਜਾਂਦੀ ਆ। ਜੇ ਇੱਥੇ ਸਿਲੰਡਰ ਨੂੰ ਅੱਗ ਲੱਗਦੀ ਨਾ ਤਾਂ ਤੁਸੀਂ ਵੀ ਨਾਲ ਹੀ ਮਰਨਾ ਸੀ।
ਮੈਂ ਮਰ ਜੂ ਕੋਈ ਗੱਲ ਨਹੀਂ, ਪਰ ਤੂੰ ਜਿਉਂਦੀ ਨਹੀਂ ਰਹਿ ਸਕਦੀ।
ਕੋਈ ਨਾ ਮੰਮੀ, ਜਾਓ ਜਾ ਕੇ ਆਰਾਮ ਕਰ ਲਓ।
ਪਰ ਇਹ ਗੱਲ ਤੈਂ ਵੀਰਪਾਲ ਨੂੰ ਦੱਸੀ ਜਾਂ ਆਪਦੇ ਬਾਪ ਨੂੰ ਦੱਸੀ, ਤੇਰਾ ਕੀ ਬਣੂਗਾ ਇਹ ਸੋਚ ਲਈ ਚੰਗੀ ਤਰ੍ਹਾਂ।
ਕੀ ਸਮਝਾਂ ਵੀ ਮੰਮੀ ਪਾਗਲ ਆ ਕਿ ਪਾਗਲ ਹੋਣ ਦੇ ਨਾਟਕ ਕਰਦੀ ਆ? ਜੇ ਇੰਨੀ ਪਾਗਲ ਆ ਤਾਂ ਫਿਰ ਐਂ ਕਿਉਂ ਕਿਹਾ ਵੀ ਵੀਰਪਾਲ ਨੂੰ ਨਾ ਦੱਸੀ? ਛੱਡ, ਉਹਨਾਂ ਨੂੰ ਦੱਸ ਕੇ ਕਰੂੰਗੀ ਵੀ ਕੀ। ਆ ਜਿਹੜਾ ਕੁਝ ਮੇਰੇ ਨਾਲ ਸਵੇਰੇ ਸਵੇਰੇ ਹੋਇਆ, ਉਹਨਾਂ ਨੂੰ ਤਾਂ ਨਹੀਂ ਸਵੇਰੇ ਟੈਨਸ਼ਨ ਦੇਣੀ। ਉਹ ਤਾਂ ਪਹਿਲੇ ਵਿਚਾਰੇ ਟੈਨਸ਼ਨ 'ਚ ਰਹਿੰਦੇ ਆ ਵੀ ਮੰਮੀ ਐਵੇਂ ਕਿਉਂ ਆ। ਮੰਮੀ ਨੂੰ ਵੀ ਨਾ ਸ਼ਰਮ ਨਹੀਂ ਆਉਂਦੀ ਮੇਰੇ ਤੇ ਪੈਟਰੋਲ ਪਾਉਂਦੀ ਨੂੰ। ਮਸਾਂ ਨਹਾਈ ਆ, ਹਜੇ ਤੱਕ ਵੀ ਸਮੈਲ ਨਹੀਂ ਜਾ ਰਹੀ।
ਭਾਬੀ, ਤੂੰ ਕਿੱਧਰ ਤਿਆਰ ਜਿਹੀ ਹੋਈ ਜਾਂਦੀ ਆ?
ਕੁਛ ਨਹੀਂ ਵੀਰਪਾਲ, ਕਿਤੇ ਨਹੀਂ ਜਾਂਦੀ ਮੈਂ, ਬਸ ਵੈਸੇ ਹੀ ਸਵੇਰੇ ਨਾਲ ਹੀ ਅੱਜ ਥੋੜ੍ਹਾ ਜਲਦੀ ਉੱਠ ਗਈ ਸੀ।
ਲੈ ਭਾਬੀ, ਮੈਨੂੰ ਵੀ ਠਾ ਲੈਂਦੀ ਨਾਲ, ਕੋਈ ਕੰਮ ਕੁੰਮ ਕਰਾ ਦਿੰਦੀ ਮੈਂ।
ਲੈ, ਤੂੰ ਕੀ ਕੰਮ ਕਰਨਾ ਸੀ? ਐਂ ਕਰ, ਮੈਂ ਆਪਣੀ ਚਾਹ ਹੋਰ ਲਿਆਉਂਗੀ, ਆ ਤੂੰ ਪੀ ਲੈ।
ਚਾਹ ਬਣਾ ਲਈ ਸੀ?
ਹਾਂ, ਬਣਾ ਲਈ।
ਚਲ ਵਧੀਆ ਹੋ ਗਿਆ। ਭਾਬੀ ਸੱਚੀ ਜਦੋਂ ਦੀ ਤੂੰ ਆਈ ਹੈ ਨਾ, ਆ ਮੈਨੂੰ ਬੈਠੀ ਨੂੰ ਚਾਹ ਮਿਲ ਜਾਂਦੀ ਆ। ਨਹੀਂ ਮੰਮੀ ਨਾ ਮੈਨੂੰ ਟਾਈਮ ਨਾਲ ਹੀ ਕਹਿ ਦਿੰਦੀ ਉੱਠ ਕੇ ਚਾਹ ਬਣਾ ਲਾ। ਮੰਮੀ ਦਾ ਤਾਂ ਸੁਭਾਅ, ਮੰਮੀ ਸ਼ੁਰੂ ਤੋਂ ਚਾਹ ਨਹੀਂ ਬਣਾਉਂਦੇ, ਤੁਹਾਨੂੰ ਪਤਾ ਸਵੇਰੇ ਸਵੇਰੇ ਮੈਨੂੰ ਬਣਾਉਣੀ ਪੈਂਦੀ ਸੀ ਚਾਹ।
ਕੋਈ ਨਾ, ਕੋਈ ਗੱਲ ਨਹੀਂ, ਮੈਂ ਆਪੇ ਬਣਾ ਲਿਆ ਕਰੂੰ ਚਾਹ। ਐਂ ਕਰ, ਤੂੰ ਚਾਹ ਪੀ ਕੇ ਨਹਾ ਲਾ ਤੂੰ ਵੀ, ਹੈ ਨਾ? ਹਾਂ, ਫਿਰ ਮੈਂ ਰੋਟੀ ਬਣਾ ਦੂੰਗੀ, ਤੁਸੀਂ ਗਰਮ ਗਰਮ ਹੀ ਖਾ ਲਿਓ।
ਠੀਕ ਆ। ਭਾਬੀ, ਮੈਨੂੰ ਐਂ ਕਿਉਂ ਲੱਗੀ ਜਾਂਦਾ ਜਿਵੇਂ ਤੁਸੀਂ ਕਿਤੇ ਜਾਣਾ ਹੁੰਦਾ ਗਾ, ਨਵਾਂ ਸੂਟ ਪਾ ਲਿਆ। ਨਾਲੇ ਮੇਰੀ ਗੱਲ ਸੁਣੋ, ਕਿਤੇ ਨਾ ਜਾਣ ਦੀ ਗਲਤੀ ਨਾ ਕਰਿਓ। ਤੁਹਾਨੂੰ ਪਤਾ ਨਾ ਮੰਮੀ ਨੇ ਕੀ ਕੁਛ ਕਰਿਆ ਪਹਿਲਾਂ ਤੁਹਾਡੇ ਨਾਲ ਕੱਲ।
ਮੰਮੀ ਦਾ ਸੁਭਾਅ ਤਾਂ ਵੀਰਪਾਲ ਆਹੀ ਰਹੂਗਾ, ਚਾਹੇ ਮੈਂ ਇੱਥੇ ਰਵਾਂ ਚਾਹੇ ਕਿਤੇ ਜਾਵਾਂ।
ਭਾਬੀ, ਕੀ ਗੱਲ ਹੋ ਗਈ? ਅਜੀਬ ਜਿਹੀਆਂ ਗੱਲਾਂ ਕਰੀਆਂ ਨੇ। ਨਾਲੇ ਸਮੈਲ ਜੀ ਕੀ ਆਈ ਜਾਂਦੀ ਆ?
ਨਾ
ਤੁਹਾਡੇ ਚੋਂ ਆਈ ਜਾਂਦੀ ਆ ਸਮੈਲ?
ਨਹੀਂ ਨਹੀਂ, ਕੋਈ ਸਮੈਲ ਨਹੀਂ, ਵੈਸੇ ਹੀ ਲੱਗਦਾ ਤੈਨੂੰ।
ਨਹੀਂ ਭਾਬੀ, ਕੋਈ ਤਾਂ ਗੱਲ ਹੈਗੀ ਆ, ਮੇਰੇ ਤੋਂ ਕੁਛ ਲੁਕਾਉਣੀ ਆ ਤੂੰ? ਹੈਗੀ ਆ ਨਾ ਕੋਈ ਗੱਲ?
ਕਿਵੇਂ ਦੱਸਾਂ ਤੈਨੂੰ?
ਲੈ ਕਹਿੰਦੀ ਕਿਵੇਂ ਦੱਸਾਂ, ਜਿਹੜੀ ਕੋਈ ਗੱਲ ਹੋਈ ਆ ਮੈਨੂੰ ਦੱਸ, ਕੀ ਗੱਲ ਹੋਈ ਆ?
ਵੀਰਪਾਲ, ਸੱਚੀ ਮੰਮੀ ਅਪਸੈਟ ਰਹਿੰਦੀ ਹੈ ਕਿ ਜਾਣ ਕੇ ਕਰਦੀ ਆ?
ਭਾਬੀ ਹਾਂ, ਉਹ ਸੱਚੀ ਰਹਿੰਦੀ ਆ, ਪਰ ਕੀ ਗੱਲ ਕੀ ਹੋਈ ਆ? ਤੂੰ ਮੈਨੂੰ ਬੁਝਾਰਤਾਂ ਜਿਹੀਆਂ ਕਾਹਤੋਂ ਪਾਈ ਜਾਂਦੀ ਆਂ? ਤੂੰ ਮੈਨੂੰ ਗੱਲ ਦੱਸ, ਕੁਛ ਕਿਹਾ ਮੰਮੀ ਨੇ ਤੁਹਾਨੂੰ?
ਜਦੋਂ ਮੈਂ ਸਵੇਰੇ ਰਸੋਈ 'ਚ ਚਾਹ ਬਣਾਉਂਦੀ ਸੀ ਨਾ,
ਹਾਂ,
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੰਮੀ ਨੇ ਆ ਕੇ ਮੇਰੇ ਤੇ ਪੈਟਰੋਲ ਪਾਤਾ ਤੇ ਅੱਗ ਲਾਉਂਦੀ ਸੀਗੀ ਮੈਨੂੰ।
ਹਾਏ, ਫਿਰ ਤੂੰ ਮੈਨੂੰ ਉਠਾਇਆ ਕਿਉਂ ਨਹੀਂ?
ਕਿਵੇਂ ਉਠਾਉਂਦੀ? ਤੈਨੂੰ ਲੱਗਦਾ ਵੀ ਜੇ ਮੈਂ ਮੰਮੀ ਨਾਲ ਧੱਕਾ ਕਰਦੀ ਜਦ ਨਾਲ ਲੜਦੀ ਤਾਂ ਮੈਨੂੰ ਬਾਹਰ ਨਿਕਲਣ ਦੇ ਦਿੰਦੇ? ਮੈਂ ਮੰਮੀ ਨਾਲ ਜ਼ਿਆਦਾ ਤਕੜੀ ਨਹੀਂ ਹੈਗੀ ਵੀਰਪਾਲ। ਬਸ ਮੈਂ ਮੰਮੀ ਨੂੰ ਨਾ ਪਿਆਰ ਨਾਲ ਹੀ ਸਾਂਭਿਆ ਤੇ ਉਹ ਤੋਂ ਬਾਅਦ ਉਹ ਟਿਕ ਗਏ ਸੀਗੇ।
ਚੱਲ
ਸ਼ਾਇਦ ਜੇ ਮੈਂ ਮੂੰਹ ਨਾ ਘੁਮਾਉਂਦੀ ਤਾਂ ਪੱਕਾ ਮੰਮੀ ਮੈਨੂੰ ਅੱਗ ਲਾ ਦਿੰਦੀ।
ਚੱਲ ਵਧੀਆ ਹੋ ਗਿਆ ਭਾਬੀ, ਤੂੰ ਕੁਛ ਕਿਹਾ ਨਹੀਂ, ਨਾਲੇ ਜੇ ਕੁਛ ਕਹਿ ਦਿੰਦੀ ਨਾ ਉਹਦਾ ਬਲੱਡ ਵੱਧ ਜਾਣਾ ਸੀ। ਆਪਾਂ ਨਾ ਮੰਮੀ ਤੇਲ ਕਿਉਂ ਪਾਉਂਦੀ ਸੀ ਤੁਹਾਡੇ ਤੇ? ਨਾਲੇ ਭਾਬੀ ਮੈਨੂੰ ਨਾ ਸਵੇਰੇ ਸਵੇਰੇ ਆਪਦੇ ਨਾਲ ਹੀ ਠਾ ਲਿਆ ਕਰ, ਕਿਤੇ ਮੈਂ ਸੁੱਤੀ ਰਹਿ ਜਾਂਦੀ, ਜੇ ਮੰਮੀ ਤੁਹਾਨੂੰ ਅੱਗ ਲਾ ਦਿੰਦੀ ਫੇਰ।
ਮੰਮੀ ਤਾਂ ਕਹਿੰਦੀ ਆ, ਕਹਿੰਦੀ ਵੀ ਮੈਂ ਤਾਂ ਤੈਨੂੰ ਮਾਰ ਕੇ ਹੀ ਖੁਸ਼ ਆ। ਵੀਰਪਾਲ, ਮੰਮੀ ਐਂ ਕਾਹਤੋਂ ਕਰਦੀ ਆ? ਦੇਖ ਵੀਰਪਾਲ, ਤੈਨੂੰ ਨਾ ਮੈਂ ਜਦੋਂ ਦੇ ਵੀ ਇੱਥੇ ਆਈ ਆ ਆਪਣੀ ਛੋਟੀ ਭੈਣ ਹੀ ਸਮਝਦੀ ਆ। ਦੇਖ, ਜੇ ਕੋਈ ਗੱਲ ਆ ਨਾ ਤਾਂ ਤੂੰ ਮੈਨੂੰ ਦੱਸ ਦੇ ਵੀ ਮੰਮੀ ਮੇਰੇ ਤੋਂ ਇੰਨੀ ਨਫ਼ਰਤ ਕਾਹਤੋਂ ਕਰਦੀ ਆ? ਨਾਲੇ ਮੰਮੀ ਉਹ ਕਮਰੇ ਕੋਲ ਜਾ ਕੇ ਕਾਹਤੋਂ ਰੋਂਦੀ ਆ?
ਭਾਬੀ ਬਸ ਉਹੀ ਮੰਮੀ ਦੀਆਂ ਨਾ ਕੁਛ ਯਾਦਾਂ ਜੁੜੀਆਂ ਹੋਈਆਂ ਗੀਆਂ ਉਸ ਕਮਰੇ ਨਾਲ, ਤਾਂ ਕਰਕੇ। ਬਾਕੀ ਤੁਸੀਂ ਤਾਂ ਨਾ ਐਵੇਂ ਸ਼ੱਕ ਕਰੀ ਜਾਂਦੇ ਹੋ, ਨਫ਼ਰਤ ਨਹੀਂ ਕਰਦੀ ਤੁਹਾਡੇ ਤੋਂ, ਉਹੀ ਬਸ ਜਦੋਂ ਬਲੱਡ ਵੱਧ ਜਾਂਦਾ ਨਾ ਉਹਦਾ, ਮੈਨੂੰ ਵੀ ਬਹੁਤ ਕੁੱਟਦੀ ਹੁੰਦੀ ਆ। ਬਸ ਹੁਣ ਮੇਰਾ ਗੁੱਸਾ ਤੁਹਾਡੇ ਤੇ ਲਾ ਦਿੰਦੀ ਆ, ਜਾਂ ਫਿਰ ਬਾਪੂ ਨਾਲ ਲੜੀ ਹੋਊਗੀ ਉਹ ਗੁੱਸਾ ਤੁਹਾਡੇ ਤੇ ਲਾਤਾ ਹੋਊਗਾ। ਮੰਮੀ ਦੀ ਆਦਤ ਹੀ ਆ, ਉਹਨਾਂ ਦੇ ਦਿਲ 'ਚ ਨਹੀਂ ਹੈਗਾ ਕੁਛ ਵੀ। ਤੁਸੀਂ ਦੇਖਿਓ ਮੰਮੀ ਹੌਲੀ ਹੌਲੀ ਠੀਕ ਹੋ ਜਾਊਗੀ, ਉਹਨਾਂ ਦੀ ਦਵਾਈ ਚੱਲਦੀ ਆ ਨਾ, ਨਾਲੇ ਜਿਹੜੀਆਂ ਗੋਲੀਆਂ ਮੇਨ ਸੀ ਨਾ ਉਹ ਤਾਂ ਮੁੱਕੀਆਂ ਪਈਆਂ ਗੀਆਂ।
ਫਿਰ ਤੁਸੀਂ ਦਵਾਈ ਲਿਆ ਕੇ ਕਿਉਂ ਨਹੀਂ ਦਿੰਦੇ?
ਬਸ ਮੈਂ ਕਿਹਾ ਸੀ ਬਾਪੂ ਨੂੰ, ਤੁਹਾਨੂੰ ਪਤਾ ਹੁਣ ਬਾਪੂ ਵੀ ਬਿਮਾਰ ਹੋ ਗਿਆ ਤੇ ਮੈਂ ਇਕੱਲੀ ਨਾ ਕਦੇ ਗਈ ਨਹੀਂ।
ਚਾਚਾ ਜੀ
ਮੰਮੀ ਨੂੰ ਮਨਾ ਲੂੰਗੀ ਮੈਂ ਹੌਲੀ ਹੌਲੀ, ਮੰਮੀ ਨੂੰ ਨਾਲ ਹੀ ਲੈ ਕੇ ਜਾਊਂਗੀ।
ਅ ਯਾਦਾਂ ਤੋਂ ਯਾਦ ਆਇਆ ਵੀ ਇਹੋ ਜਿਹੀਆਂ ਕਿਹੜੀਆਂ ਯਾਦਾਂ ਮੰਮੀ ਦੀਆਂ ਉਹ ਕਮਰੇ ਨਾਲ? ਕੁਛ ਹੋਇਆ ਮੰਮੀ ਨੂੰ ਇਹੋ ਜਿਹਾ? ਮੰਮੀ ਨਾਲ ਤੁਸੀਂ ਕਿਸੇ ਨੇ ਵੀ ਕੀ ਕੀਤਾ ਵੀ ਜਿਹੜਾ ਮੰਮੀ ਐਵੇਂ ਕਰਦੀ ਆ?
ਓਹੋ ਭਾਬੀ, ਅਸੀਂ ਕੀ ਕਰਨਾ, ਨਾਲੇ ਸੱਚ ਹਾਂ, ਜ਼ਿਆਦਾ ਪਤਾ ਕੀ ਜੁੜੀਆਂ ਹੋਈਆਂ ਅਸੀਂ ਨਾ ਦੋਨੇ ਭੈਣ ਭਰਾ। ਜਦੋਂ ਛੋਟੇ ਹੁੰਦੇ ਸੀ, ਸਾਡੀਆਂ ਨਾ ਬਹੁਤ ਸਾਰੀਆਂ ਖੇਡਾਂ ਹੁੰਦੀਆਂ ਸੀ, ਮਤਲਬ ਕੱਪੜੇ ਲੀੜੇ ਸਾਰਾ ਕੁਛ ਨਾ ਮੰਮੀ ਨੇ, ਆਪਾਂ ਤਾਂ ਹੁਣ ਤਾਂ ਦੇਖ ਅਗਲਾ ਕਿਸੇ ਨੂੰ ਦੇ ਦਿੰਦਾ, ਮੰਮੀ ਨਾ ਸਾਡੀ ਚੀਜ਼ ਕਿਸੇ ਨੂੰ ਨਹੀਂ ਦਿੰਦੀ ਸੀ। ਨਾਲੇ ਮੇਰੇ ਨਾਲੋਂ ਜ਼ਿਆਦਾ ਤਾਂ ਵੀਰੇ ਨੂੰ ਪਿਆਰ ਕਰਦੀ ਆ ਉਹ, ਤੇ ਵੀਰੇ ਦੀਆਂ ਚੀਜ਼ਾਂ, ਇੱਕ ਵਾਰੀ ਨਾ ਮੈਂ ਉਹ ਜਿਹੜੀ ਹੁੰਦਾ ਨੀਗਾ ਬਾਕਰ ਵੀਰੇ ਦਾ ਛੋਟੇ ਹੁੰਦੇ ਦਾ, ਉਹ ਬਾਹਰ ਕੱਢ ਲਿਆ। ਫਿਰ ਮੰਮੀ ਨੇ ਮੈਨੂੰ ਬਹੁਤ ਕੁੱਟਿਆ, ਕਹਿੰਦੀ ਮੇਰੇ ਪੁੱਤ ਦੀਆਂ ਚੀਜ਼ਾਂ ਛੋਟੇ ਹੁੰਦੇ ਦੀਆਂ ਮੈਂ ਸਾਂਭ ਕੇ ਰੱਖੂੰਗੀ, ਤੂੰ ਐਵੇਂ ਚੀਜ਼ਾਂ ਕਿਉਂ ਬਾਹਰ ਕੱਢਦੀ ਆ? ਬਸ ਐਂ ਕਰਦੀ ਆ ਮੰਮੀ, ਤਾਂ ਕਰਕੇ ਉਹਨੂੰ ਲੋਕ ਲਾ ਕੇ ਰੱਖਦੀ ਆ ਵੀ ਕੋਈ ਵੀ ਚੀਜ਼ ਇੱਧਰ ਉੱਧਰ ਨਾ ਹੋ ਜੇ।
ਤੂੰ ਨਾ ਮੰਮੀ ਨੂੰ ਸਮਝਾਇਆ ਕਰ ਮਾੜਾ ਜਿਹਾ ਵੀ ਤੇਰਾ ਵੀਰਾ ਕਿੱਥੇ ਜਾਂਦਾ ਏ, ਉਹਨੇ ਆ ਹੀ ਜਾਣਾ ਠੀਕ ਹੋ ਕੇ ਘਰੇ। ਜੇ ਬਾਹਲਾ ਕਰਦੇ ਹੋ ਤਾਂ ਐਂ ਕਰਦੇ ਹਾਂ, ਆਪਾਂ ਅੱਜ ਤਿੰਨੇ ਜਣੇ ਜਾ ਕੇ ਤੇਰੇ ਵੀਰੇ ਨੂੰ ਮਿਲ ਆਉਂਦੇ ਆ, ਐਡੀ ਵੀ ਕਿੱਡੀ ਕੁ ਗੱਲ ਆ, ਨਾਲੇ ਮੰਮੀ ਦਾ ਮਨ ਹੋਰ ਹੋ ਜਾਊਗਾ।
ਨਾ ਨਾ ਭਾਬੀ, ਕੋਈ ਨਹੀਂ, ਆਪਾਂ ਮੰਮੀ ਨੂੰ ਭੇਜ ਦਾਂਗੇ, ਪੁੱਛ ਲਾਂਗੇ। ਪਰ ਹੁਣ ਆਪਣੇ ਘਰੇ ਨਾ ਰਿਵਾਜ ਆ ਵੀ ਕੁੜੀ ਆ ਜਾਂ ਫਿਰ ਨੂੰਹ ਆ, ਜ਼ਿਆਦਾ ਬਾਹਰ ਅੰਦਰ ਨਹੀਂ ਜਾਂਦੇ ਏਦਾਂ। ਤੇ ਨਾਲੇ ਕੋਈ ਨਹੀਂ, ਵੀਰਾ ਤਾਂ ਆ ਜਾਊਗਾ। ਜੇ ਜਾਣਾ ਹੀ ਹੁੰਦਾ ਤਾਂ ਆਪਾਂ ਕਿੱਦੇ ਦੇ ਜਾ ਵੜਦੇ। ਮੈਨੂੰ ਪਤਾ ਹੀ ਆ ਵੀ ਮੰਮੀ ਨੇ ਆਪਾਂ ਨੂੰ ਜਾਣ ਹੀ ਨਹੀਂ ਦੇਣਾ। ਨਾਲੇ ਜੇ ਮੈਂ ਮੰਮੀ ਨੂੰ ਪੁੱਛਿਆ ਨਾ, ਮੰਮੀ ਨੇ ਮੈਨੂੰ ਕੁੱਟਣ ਲੱਗ ਜਾਣਾ, ਮੈਂ ਨਹੀਂ ਪੁੱਛਦੀ। ਤਾਂ ਕਰਕੇ ਆਪਾਂ ਕਿਤੇ ਨਹੀਂ ਜਾਂਦੇ। ਕੋਈ ਨਹੀਂ, ਵੀਰਾ ਘਰੇ ਆ ਜਾਊਗਾ।
ਚਲ ਠੀਕ ਆ ਵੀਰਪਾਲ।
ਚੱਲ ਕੋਈ ਨਹੀਂ, ਮੈਂ ਨਾ ਮੰਮੀ ਨੂੰ ਸਮਝਾਉਂਗੀ ਵੀ ਭਾਬੀ ਨਾਲ ਐ ਨਾ ਕਰਿਆ ਕਰ। ਤੁਸੀਂ ਦੇਖਿਓ, ਉਹਨੇ ਐਂ ਕਹਿਣਾ ਵੀ ਮੈਨੂੰ ਗੁੱਸੇ 'ਚ ਪਤਾ ਨਹੀਂ ਲੱਗਿਆ।
ਨਹੀਂ ਸੱਚ, ਮੰਮੀ ਨੇ ਮੈਨੂੰ ਕਿਹਾ ਸੀ ਵੀ ਜੇ ਤੂੰ ਵੀਰਪਾਲ ਨੂੰ ਦੱਸਿਆ ਨਾ ਤਾਂ ਮੈਂ ਤੇਰੇ ਨਾਲ ਹੋਰ ਵੀ ਬਹੁਤ ਕੁਝ ਕਰੂੰਗੀ। ਤੂੰ ਮੰਮੀ ਨੂੰ ਕੁਛ ਨਾ ਸਮਝਾਈ ਵੀਰਪਾਲ, ਮੈਂ ਤੈਨੂੰ ਗੱਲ ਦੱਸੀ ਆ ਨਾ, ਬਸ ਤੂੰ ਆਪਣੇ ਮਨ 'ਚ ਹੀ ਰੱਖੀ, ਕਿਸੇ ਨਾਲ ਕੋਈ ਗੱਲ ਨਾ ਕਰੀ।
ਨਹੀਂ, ਮੈਂ ਐ ਨਹੀਂ ਦੱਸਦੀ ਵੀ ਤੁਸੀਂ ਮੈਨੂੰ ਕੁਝ ਦੱਸਿਆ, ਮੈਂ ਉਹੀ ਗੱਲਾਂ ਗੱਲਾਂ 'ਚ ਸਮਝਾ ਦੂੰਗੀ। ਨਹੀਂ, ਕੁਛ ਨਹੀਂ ਦੱਸਦੀ, ਤੂੰ ਟੈਨਸ਼ਨ ਨਾ ਲੈ।
ਚਲ ਠੀਕ ਆ, ਮੈਂ ਵੀ ਚਾਹ ਪੀ ਲਾਂ।
ਹਾਂ। ਮੰਮੀ ਨਾ ਇਹ ਨਹੀਂ ਪਤਾ ਕੀ ਕਰਦੇ, ਮੈਂ ਤਾਂ ਕਮਲੀ ਟੈਨਸ਼ਨ ਫਰੀ ਹੋ ਕੇ ਸੌਂ ਜਾਂਦੀ ਆ। ਨਾਲੇ ਮੰਮੀ ਦਾ ਤਾਂ ਹੀ ਨਹੀਂ ਪਤਾ ਭਾਬੀ ਨੂੰ ਸਾਰਾ ਕੁਝ ਦੱਸ ਦੇ, ਬਾਹਲੀ ਗੱਲ ਵੱਧ ਜੂਗੀ।
ਦੇਖੀ, ਸਨੀ ਦਾ ਬਾਪੂ ਤਾਂ ਦੱਸ ਕੇ ਵੀ ਨਹੀਂ ਗਿਆ, ਪਤਾ ਨਹੀਂ ਸਵੇਰੇ ਸਵੇਰੇ ਕਿੱਧਰੇ ਲੰਘ ਗਿਆ, ਇਹ ਤਾਂ ਸਮਝ ਨਹੀਂ ਆਉਂਦੀ।
ਮੰਮੀ, ਕੀ ਹੋ ਗਿਆ? ਨਾਲੇ ਤੁਸੀਂ ਇੱਥੇ ਕਾਹਤੋਂ ਖੜੇ ਹੋ ਗੇਟ 'ਚ?
ਵੀਰਪਾਲ, ਤੇਰਾ ਬਾਪੂ ਪਤਾ ਨਹੀਂ ਸਵੇਰੇ ਸਵੇਰੇ ਕਿੱਥੇ ਚਲਾ ਗਿਆ। ਦੇਖੀ, ਅੱਜ ਮੈਨੂੰ ਸਵੇਰ ਦਾ ਹੀ ਨਹੀਂ ਮਿਲਿਆ ਤੇ ਰਾਤ ਮੈਨੂੰ ਸਮਝਾਈ ਜਾਂਦਾ ਸੀ ਤੂੰ ਟੈਨਸ਼ਨ ਨਾ ਲਿਆ ਕਰ, ਤੂੰ ਐ ਨਾ ਕਰਿਆ ਕਰ। ਮੈਨੂੰ ਤਾਂ ਲੱਗਦਾ ਵੀ ਟੈਨਸ਼ਨ ਤਾਂ ਉਹ ਖੁਦ ਹੀ ਲੈ ਗਿਆ।
ਮੰਮੀ, ਟੈਨਸ਼ਨ ਵੀ ਨਾ ਬਾਪੂ ਨੇ ਤੁਹਾਡੇ ਕਰਕੇ ਲਈ ਆ। ਨਾਲੇ ਤੁਸੀਂ ਮੈਨੂੰ ਐਂ ਦੱਸੋ, ਰਾਤ ਬਾਪੂ ਨਾਲ ਲੜੇ ਤਾਂ ਨਹੀਂ ਤੁਸੀਂ? ਪੱਕਾ ਤੁਸੀਂ ਕੁਝ ਕਿਹਾ ਹੋਊਗਾ।
ਉਹ ਕਾਹਨੂੰ ਲੜੀ ਆ, ਤੈਨੂੰ ਪਤਾ ਤਾਂ ਹੈਗਾ ਵੀ ਮੇਰੇ ਕੋਲ ਆਪਦਾ ਦੁੱਖ ਬਰਦਾਸ਼ਤ ਨਹੀਂ ਹੁੰਦਾ ਤੇ ਤੇਰੇ ਪਿਓ ਨੂੰ ਮੇਰੇ ਮੂੰਹ ਤੋਂ ਹੀ ਪਤਾ ਚੱਲ ਜਾਂਦਾ ਵੀ ਮੈਂ ਕੀ ਕਰਦੀ ਫਿਰਦੀ ਆ। ਬਸ ਉਹ ਮੇਰੇ ਕਰਕੇ ਟੈਨਸ਼ਨ ਲੈ ਜਾਂਦਾ। ਤੈਨੂੰ ਪਤਾ ਵੀ ਉਹਦੀ ਤਾਂ ਅੱਗੇ ਹੀ ਦਵਾਈ ਚੱਲਦੀ ਆ, ਹੁਣ ਟੈਨਸ਼ਨ ਤਾਂ ਮੈਨੂੰ ਇਹ ਖਾਈ ਜਾਂਦੀ ਐ ਵੀ ਉਹ ਕਿੱਧਰ ਚਲੇ ਗਿਆ, ਦੱਸ ਕੇ ਉਹ ਨਹੀਂ ਗਿਆ।
ਮੰਮੀ, ਹੁਣ ਤਾਂ ਨਾ ਤੁਸੀਂ ਟੈਨਸ਼ਨ ਕਰੀ ਜਾਂਦੇ ਹੋ, ਬੋਲਣ ਲੱਗੇ ਵੀ ਕੋਈ ਮਾੜੀ ਮੋਟੀ ਟੈਨਸ਼ਨ ਕਰਿਆ ਕਰੋ, ਸੋਚ ਕੇ ਬੋਲਿਆ ਕਰੋ। ਇਹ ਕਿਵੇਂ ਹੋ ਸਕਦਾ ਵੀ ਤੁਸੀਂ ਕੁਛ ਕਿਹਾ ਨਾ ਹੋਵੇ ਬਾਪੂ ਨੂੰ? ਪੱਕਾ ਹੀ ਕੁਛ ਕਿਹਾ ਹੋਊਗਾ। ਨਾਲੇ ਸਵੇਰੇ ਸਵੇਰੇ ਤਾਂ ਉਹ ਕਦੇ ਕਿਤੇ ਗਏ ਹੀ ਨਹੀਂ।
ਹੁਣ ਤੂੰ ਸਮਝਾ ਦੇ ਮੈਨੂੰ ਹਨਾ ਵੀ ਮੈਂ ਕੀ ਬੋਲਣਾ ਤੇ ਕੀ ਨਹੀਂ ਬੋਲਣਾ।
ਮੰਮੀ, ਤੁਹਾਨੂੰ ਪਤਾ ਨਾ ਬਾਪੂ ਨੂੰ ਕੀ ਪ੍ਰੋਬਲਮ ਆ, ਨਾਲੇ ਉਹ ਕਿਤੇ ਵੀ ਡਿੱਗ ਸਕਦਾਗਾ, ਡਾਕਟਰ ਨੇ ਦੱਸਿਆ ਹੋਇਆਗਾ, ਫੇਰ ਵੀ ਉਹਨੂੰ ਕੁਛ ਨਾ ਕੁਛ ਕਹਿੰਦੇ ਹੀ ਰਹਿੰਦੇ ਹੋ ਤੁਸੀਂ।
ਹੁਣ ਤੂੰ ਸਮਝਾ ਦੇ ਵੀ ਕਿਹਨੂੰ ਮੈਂ ਕੀ ਬੋਲਣਾ। ਪਹਿਲੀ ਗੱਲ ਮੇਰੀ ਸੁਣ ਲੈ, ਤੇਰੇ ਬਾਪ ਨਾਲ ਤਾਂ ਮੇਰਾ ਕੋਈ ਰੌਲਾ ਨਹੀਂ, ਨਾ ਮੈਂ ਅੱਜ ਤੱਕ ਉਹਨੂੰ ਕਦੀ ਉੱਚਾ ਨੀਵਾਂ ਬੋਲਿਆ। ਉਹਦੇ ਦਿਮਾਗ ਤੇ ਕੋਈ ਟੈਨਸ਼ਨ ਪੈ ਗਈ, ਮੈਨੂੰ ਤਾਂ ਲੱਗਦਾ ਰਾਤ ਕੋ ਮੈਂ ਰੋਂਦੀ ਸੀ, ਉਹਨੂੰ ਉਹੀ ਟੈਨਸ਼ਨ ਲੈ ਕੇ ਬਹਿ ਗਈ ਅੱਜ।
ਮੰਮੀ, ਤੁਸੀਂ ਨਾ ਬਾਪੂ ਨੂੰ ਚਾਹੇ ਕੁਛ ਨਹੀਂ ਕਿਹਾ, ਪਰ ਆ ਜਿਹੜਾ ਕੁਛ ਤੁਸੀਂ ਭਾਬੀ ਨਾਲ ਕਰਦੇ ਹੋ ਨਾ, ਬਾਪੂ ਤੋਂ ਜਰਿਆ ਨਹੀਂ ਜਾਂਦਾ। ਬਸ ਉਹ ਇੱਕ ਵਿਚਾਰਾ ਤੁਹਾਨੂੰ ਕੁਛ ਕਹਿ ਨਹੀਂ ਸਕਦਾ।
ਹੁਣ ਤੂੰ ਵੀ ਸਾਰਾ ਦਿਨ ਭਾਬੀ ਭਾਬੀ ਨਾ ਕਰਦੀ ਰਹਿ, ਕੋਈ ਉਹ ਭਾਬੀ ਨਹੀਂ ਹੈਗੀ ਤੇਰੀ ਹੁਣ।
ਲੈ ਮੰਮੀ, ਭਾਬੀ ਤਾਂ ਭਾਬੀ ਰਹੂਗੀ। ਨਾਲੇ ਜੇ ਹੁਣ ਵੀਰਾ ਨਹੀਂ ਰਿਹਾ ਇਸ ਦੁਨੀਆ ਤੇ, ਉਹਨੂੰ ਵਿਚਾਰੀ ਨੂੰ ਕੀ ਪਤਾਗਾ? ਉਹਨੂੰ ਤਾਂ ਹੁਣ ਜਦੋਂ ਵਿਆਹ ਕੇ ਲਿਆਂਦਾ ਸੀ ਤਾਂ ਭਾਬੀ ਕਹੂੰਗੀ ਮੈਂ।
ਹਾਂ, ਦੱਸ ਦੇ ਉਹਨੂੰ ਜਾ ਕੇ ਵੀ ਤੇਰਾ ਅਸੀਂ ਇੱਥੇ ਕੀ ਕਰਨ ਨੂੰ ਲਿਆਂਦਾ ਤੈਨੂੰ। ਤੂੰ ਇਹ ਗੱਲ ਨਾ ਭੁੱਲੀ ਵੀ ਉਹਨੂੰ ਮੈਂ ਇੱਥੇ ਵਿਆਹ ਕੇ ਕਿਸ ਗੱਲ ਤੋਂ ਲਿਆਈ ਆ।
ਮੰਮੀ, ਤੁਹਾਨੂੰ ਤਾਂ ਨਾ ਆਪਦਾ ਬਦਲਾ ਲੈਣ ਦੀ ਹੋਈ ਪਈ ਆ। ਤੁਸੀਂ ਇਹ ਨਹੀਂ ਸੋਚਦੇ ਵੀ ਬਾਪੂ ਹੁਣ ਕਿੱਥੇ ਗਿਆ, ਕਦੋਂ ਆਊਗਾ, ਆਊਗਾ ਵੀ ਜਾਂ ਨਹੀਂ।
ਤੂੰ ਨਾ ਮੇਰੀ ਗੱਲ ਸੁਣ ਲੈ, ਹਾਂ ਮੈਨੂੰ ਪਤਾ ਮੈਂ ਕਦੋਂ ਕੀ ਤੇ ਕੀ ਨਹੀਂ ਕਰਨਾ। ਤੂੰ ਇਸ ਚੀਜ਼ ਨੂੰ ਸੋਚਿਆ ਕਿ ਮੇਰਾ ਜਵਾਨ ਪੁੱਤ ਜਿਹੜਾ ਮੇਰਾ ਹੱਥਾਂ 'ਚ ਨਹੀਂ ਰਿਹਾ ਤੇ ਮੈਂ ਫਿਰ ਵੀ ਸੱਜ ਧੱਜ ਕੇ ਰਹਿਨੀ ਆ, ਕਿਹਦੇ ਲਈ ਰਹਿਨੀ ਆ? ਤੁਹਾਡੇ ਕਰਕੇ ਹੀ ਰਹਿਨੀ ਆ। ਸਾਰਾ ਦਿਨ ਤਾਂ ਮੈਨੂੰ ਆਪਦਾ ਦੁੱਖ ਮਾਰ ਜਾਂਦਾ। ਹੁਣ ਤੂੰ ਮੈਨੂੰ ਬਾਪੂ ਬਾਪੂ ਕਰਕੇ ਬੜਾ ਪਰੇਸ਼ਾਨ ਨਾ ਕਰ, ਮੈਨੂੰ ਪਤਾ ਉਹਨੇ ਆਪੇ ਆ ਜਾਣਾ ਘਰੇ।
ਮੰਮੀ, ਵੀਰਾ ਨਾ ਮੇਰਾ ਵੀ ਭਰਾ ਸੀ ਤੇ ਕੱਲਾ ਕੱਲਾ ਹੀ ਭਰਾ ਸੀ ਮੇਰਾ। ਮੈਨੂੰ ਕੋਈ ਦੁੱਖ ਨਹੀਂ ਹੈਗਾ, ਦੁੱਖ ਤਾਂ ਮੈਨੂੰ ਵੀ ਬਹੁਤ ਆ, ਪਰ ਮੈਂ ਨਾ ਬਾਪੂ ਨੂੰ ਨਹੀਂ ਖੋਣਾ ਚਾਹੁੰਦੀ। ਤਾਂ ਕਰਕੇ ਮੈਂ ਤੁਹਾਨੂੰ ਇਹ ਕਹਿੰਦੀ ਸੀ, ਆਪਾਂ ਦੇਖ ਆਉਣੇ ਆ ਕਿਤੇ ਬਾਪੂ ਨੂੰ ਜਾ ਕੇ।
ਕਿੱਥੇ ਦੇਖਾਂਗੇ ਇਹ ਦੱਸ ਦੇ ਤੂੰ, ਵੀ ਉਹਦਾ ਕੋਈ ਟਿਕਾਣੇ ਦਾ ਪਤਾ ਵਾ ਵੀ ਅੱਜ ਬਾਪੂ ਉੱਥੇ ਗਿਆ ਹੋਊਗਾ, ਮੈਂ ਤੇਰੇ ਨਾਲ ਤੁਰਨਾ?
ਨਹੀਂ ਪਤਾ ਮੰਮੀ, ਚੱਲ ਕੋਈ ਨਹੀਂ, ਆਪਾਂ ਉਡੀਕ ਲੈਨੇ ਆ। ਮੰਮੀ, ਆਪਾਂ ਲੌਸਮੈਂਟ ਕਰਾਉਣੇ ਆ।
ਕੋਈ ਗੱਲ ਨਹੀਂ, ਥੋੜਾ ਟਾਈਮ ਉਡੀਕ ਲੈਨੇ ਆ, ਨਹੀਂ ਤਾਂ ਫਿਰ ਜਾਂ ਲੌਸਮੈਂਟ ਕਰਾ ਦਾਂਗੇ, ਨਹੀਂ ਤਾਂ ਫਿਰ ਥਾਣੇ ਦੱਸ ਆਵਾਂਗੇ ਜਾ ਕੇ।
ਚੱਲ ਠੀਕ ਆ ਮੰਮੀ, ਜਿਵੇਂ ਤੁਹਾਨੂੰ ਸਹੀ ਲੱਗਦਾ ਉਵੇਂ ਹੀ ਕਰ ਲਓ।
ਹੁਣ ਮੈਨੂੰ ਤਾਂ ਸਮਝ ਨਹੀਂ ਆਉਂਦੀ ਉਹਦੀ ਵੀ, ਵੀ ਕਮ ਸੇ ਕਮ ਤੂੰ ਮੈਨੂੰ ਤਾਂ ਦੱਸ ਜਾ ਵੀ ਤੈਨੂੰ ਪਤਾ ਵੀ ਮੈਨੂੰ ਤਾਂ ਅੱਗੇ ਟੈਨਸ਼ਨ ਨੇ ਮਾਰ ਰੱਖਿਆ, ਹੁਣ ਇਹਦੀ ਟੈਨਸ਼ਨ ਮੈਨੂੰ ਲੈ ਕੇ ਬੈਠੂਗੀ। ਕਿਹਦੀ ਕਿਹਦੀ ਟੈਨਸ਼ਨ ਲਵਾਂ, ਮੈਨੂੰ ਤਾਂ ਇਹੀ ਸਮਝ ਨਹੀਂ ਆਉਂਦੀ। ਚੱਲ ਆਪੇ ਹੀ ਆ ਜਾਊਗਾ ਘਰੇ।